ਉਹ ਰਿਹਾ ਇਸ ਲਈ ਕਰਵਾਉਣ ਨੂੰ ਕਹਿੰਦੇ ਆ ਕਿ ਜਿੰਨੀ ਸਜ਼ਾ ਬਣਦੀ ਆ ਉਦੋਂ ਦੁੱਗਣੀ ਤੋਂ ਵੀ ਵੱਧ ਉਹ ਕੱਟੀ ਫਿਰਦੇ ਨੇ। ਇਸ ਲਈ ਅਸੀਂ ਸੰਘਰਸ਼ ਕਰ ਰਹੇ ਹਾਂ। ਜਿੰਨਾ ਚਿਰ 14 ਸਾਲ ਸਜ਼ਾ ਨਹੀਂ ਸੀ, ਓਨਾ ਚਿਰ ਥੋੜ੍ਹਾ ਪੰਥ ਨੇ ਸੰਘਰਸ਼ ਕਰਿਆ। ਓਨਾ ਚਿਰ ਤਾਂ ਸਾਨੂੰ ਪਤਾ ਸੀ ਵੀ 14 ਸਾਲ ਬਣਦੀ ਆ। ਬਾਈ ਦੀਪ ਨੂੰ ਯਾਦ ਕਰਦੇ ਆ ਕਿ 11 ਜਨਵਰੀ ਨੂੰ ਜਦੋਂ ਜਿਉਂਦਾ ਸੀਗਾ, ਉਸ ਵੇਲੇ ਵੱਡੀ ਗਿਣਤੀ 'ਚ ਨੌਜਵਾਨ ਆਏ ਸੀਗੇ। ਬੰਦੀ ਸਿੰਘਾਂ ਨੂੰ ਹੌਸਲਾ ਦੇਣ ਵਾਸਤੇ ਆ ਕਿ ਸਾਰਾ punjab ਔਰ ਸਾਰਾ ਪੰਥ ਤੁਹਾਡੇ ਨਾਲ ਹੈ। ਦੇਖੋ, ਦੀਪ ਬਾਈ ਦੇ ਜਾਣ ਦੀ ਜਿਵੇਂ ਘਾਟ ਮਹਿਸੂਸ ਪੰਥ ਕਰ ਰਿਹਾ ਹੈ, ਉਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਵੀ ਘਾਟ ਮਹਿਸੂਸ ਕਰ ਰਹੇ ਨੇ ਨੌਜਵਾਨ ਅੱਜ, ਹਨਾ। ਲਾਲ ਕਿਲੇ ਤੇ ਤਾਂ ਉਹ ਤਾਂ ਇੱਕ ਇਤਿਹਾਸਕ ਟਾਈਮ ਸੀਗਾ ਔਰ ਦੀਪ ਨੇ ਉਸ ਵੇਲੇ ਵਧੀਆ ਤਰੀਕੇ ਨਾਲ ਅਗਵਾਈ ਦੇਤੀ ਨੌਜਵਾਨਾਂ ਨੂੰ ਤੇ ਲਾਲ ਕਿਲੇ ਤੇ ਝੰਡਾ ਚੜਾਤਾ। ਉਹਦੇ ਵਾਸਤੇ ਯਾਰ ਲੱਤਾਂ 'ਚ ਵੀ ਜਾਨ ਚਾਹੀਦੀ ਹੈ। ਹੁਣ ਤਾਂ ਜੇ ਤੁਸੀਂ ਸੱਚ ਪੁੱਛਦੇ ਹੋ, ਲੀਡਰਾਂ ਦੇ ਲੱਤਾਂ 'ਚ ਜਾਨ ਨਹੀਂ ਹੈਗੀ, ਹਨਾ। ਆਰ ਪਾਰ ਦੀ ਲੜਾਈ ਲੜਨ ਦੀ ਲੀਡਰਾਂ ਦੇ ਲੱਤਾਂ 'ਚ ਜਾਨ ਨਹੀਂ ਹੈ। ਭਾਈ ਰਾਜੋਆਣੇ ਨੇ, ਭਾਈ ਤਾਰੇ ਨੇ, ਭਾਈ ਭਿਓਰੇ ਉਹਨਾਂ ਨੇ ਕਹਿਤਾ ਵੀ ਅਸੀਂ ਇੰਡੀਅਨ ਸਟੇਟ ਦੀ ਲੱਤ ਥੱਲੇ 'ਚ ਹੀ ਲੰਘ ਕੇ ਰਿਹਾ ਨਹੀਂ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਾਲ ਹੋ ਗਿਆ ਕੌਮੀ ਇਨਸਾਫ਼ ਮੋਰਚਾ ਲੱਗੇ ਨੂੰ ਤੇ ਅੱਜ ਫਤਿਹਗੜ੍ਹ ਸਾਹਿਬ ਤੋਂ ਕੌਮੀ ਇਨਸਾਫ਼ ਮੋਰਚੇ ਤੱਕ ਵਿਸ਼ਾਲ ਮਾਰਚ ਕੱਢਿਆ ਜਾ ਰਿਹਾ, ਉਹਦੇ ਬਾਰੇ ਪੁੱਛਦੇ ਆ। ਸਾਡੇ ਨਾਲ ਮੌਜੂਦ ਨੇ ਤਲਵਾੜਾ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਕਸਦ ਹੈ ਜੀ ਇਹ ਮੋਰਚਾ, ਤੁਸੀਂ ਵਿਸ਼ਾਲ ਮਾਰਚ ਕੱਢ ਰਹੇ ਹੋ? ਮੋਰਚਾ ਲੱਗੇ ਨੂੰ ਸਾਲ ਹੋ ਗਿਆ, ਇਸੇ ਮਤਲਬ ਕਰੀਬ ਸਾਲ ਦੇ ਹੋ ਗਿਆ। ਲੋਹੜੀ ਨੂੰ ਲੱਗਿਆ ਸੀਗਾ, 7 ਜਨਵਰੀ ਨੂੰ ਲੱਗਿਆ ਸੀ ਮੋਰਚਾ, ਉੱਥੇ ਤੁਸੀਂ ਗਏ ਸੀ। ਤੇ 2 ਸਾਲ ਹੋ ਗਏ ਜੀ, ਜਿਹੜਾ ਦੀਪ ਸਿੱਧੂ ਨੇ ਮੋਰਚਾ ਕੱਢਿਆ ਸੀ, ਵਿਸ਼ਾਲ ਮਾਰਚ ਕੱਢਿਆ ਸੀ ਇੱਥੋਂ ਫਤਿਹਗੜ੍ਹ ਸਾਹਿਬ ਤੋਂ, ਉਹਦੀ ਯਾਦ ਦੇ ਵਿੱਚ ਵੀ ਇਹ ਮਾਰਚ ਕੱਢਿਆ ਜਾ ਰਿਹਾ। ਤੇ ਦੋਨਾਂ ਨੂੰ ਮੁੱਖ ਰੱਖਦੇ ਹੋਏ ਇਹ ਮਾਰਚ ਕੱਢਿਆ ਜਾ ਰਿਹਾ, ਇੱਕ ਕੌਮੀ ਇਨਸਾਫ਼ ਮੋਰਚਾ ਦੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਲਈ ਤੇ ਦੀਪ ਸਿੱਧੂ ਦੀ ਯਾਦ ਦੇ ਵਿੱਚ। ਤੇ ਕੀ ਮਕਸਦ ਹੈ ਇਹ ਵਿਸ਼ਾਲ ਮਾਰਚ ਦਾ ਜੀ?
ਦੇਖੋ, ਇੱਕ ਤਾਂ ਜਦੋਂ ਦੀਪ ਬਾਈ ਜਿਉਂਦਾ ਸੀਗਾ, ਉਸ ਵੇਲੇ 11 ਜਨਵਰੀ ਨੂੰ ਬਹੁਤ ਵੱਡਾ ਮਾਰਚ ਗਵਰਨਰ ਨੂੰ ਮਿਲਣ ਗਿਆ ਸੀ ਔਰ ਉਸ ਵੇਲੇ ਗਵਰਨਰ ਨੇ ਵਾਅਦਾ ਕੀਤਾ ਸੀ ਕਿ ਬੰਦੀ ਸਿੰਘ ਰਿਹਾ ਕਰਾਂਗੇ, 25 ਸਾਲ ਤੋਂ ਵੱਧ ਸਜ਼ਾਵਾਂ ਵਾਲੇ ਤਾਂ ਫੌਰੀ ਤੌਰ ਤੇ ਰਿਹਾ ਕਰਵਾ ਦਾਂਗੇ, ਉਹਨੇ ਕਿਹਾ ਸੀ, ਲੇਕਿਨ ਉਹਨੇ ਨਹੀਂ ਕਰਿਆ। ਅੱਜ ਇੱਕ ਤਾਂ ਬੰਦੀ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ ਮਾਰਚ ਕੱਢਿਆ ਜਾ ਰਿਹਾ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੋਂ, ਤੇ ਇੱਕ ਬਾਈ ਦੀਪ ਨੂੰ ਯਾਦ ਕਰਦੇ ਆ ਕਿ 11 ਜਨਵਰੀ ਨੂੰ ਜਦੋਂ ਜਿਉਂਦਾ ਸੀਗਾ, ਉਸ ਵੇਲੇ ਵੱਡੀ ਗਿਣਤੀ 'ਚ ਨੌਜਵਾਨ ਆਏ ਸੀਗੇ। ਅੱਜ ਫੇਰ ਬਹੁਤ ਵੱਡੀ ਗਿਣਤੀ 'ਚ ਸੰਗਤ ਆਈ ਹੈ, ਹਨਾ। ਤੇ ਸ਼ਾਇਦ ਇੰਨੀ ਆਸ ਨਹੀਂ ਸੀਗੀ ਪ੍ਰਸ਼ਾਸਨ ਨੂੰ ਵੀ ਯਾਰ, ਆਪਣੇ ਪ੍ਰਬੰਧਕਾਂ ਨੂੰ ਵੀ, ਲੇਕਿਨ ਬਹੁਤ ਵੱਡੀ ਗਿਣਤੀ 'ਚ ਸੰਗਤ ਆਈ ਹੈ। ਤੇ ਬੰਦੀ ਸਿੰਘਾਂ ਨੂੰ ਹੌਸਲਾ ਦੇਣ ਵਾਸਤੇ ਆ ਕਿ ਸਾਰਾ punjab ਔਰ ਸਾਰਾ ਪੰਥ ਤੁਹਾਡੇ ਨਾਲ ਹੈ, ਇਸ ਕਰਕੇ ਮਾਰਚ ਕੱਢਿਆ ਜਾ ਰਿਹਾ।
ਯਾਨੀ ਮਾਰਚ ਕੌਮੀ ਇਨਸਾਫ਼ ਮੋਰਚੇ ਦੌਰਾਨ ਕਈ ਉਤਰਾਅ ਚੜ੍ਹਾਅ ਆਏ ਨੇ ਮੋਰਚੇ ਵਿੱਚ, ਕਦੇ ਕਿਸੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਕਦੇ ਕਿਸੇ ਨੂੰ ਫੌਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਅੰਮ੍ਰਿਤਪਾਲ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਹੁਣ ਉਹਦੀ ਕਿੰਨੀ ਕੁ ਘਾਟ ਤੁਹਾਨੂੰ ਮਹਿਸੂਸ ਹੋ ਰਹੀ? ਸਾਰਾ ਯੂਥ ਜੁੜਿਆ ਹੋਇਆ ਸੀ ਭਾਈ ਅੰਮ੍ਰਿਤਪਾਲ ਜੀ ਨਾਲ।
ਹਾਂਜੀ, ਬਿਲਕੁਲ। ਅੰਮ੍ਰਿਤਪਾਲ ਸਿੰਘ ਨੇ ਨੌਜਵਾਨਾਂ ਨੂੰ ਬਹੁਤ ਇਕੱਠੇ ਕੀਤਾ ਸੀਗਾ ਔਰ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ ਸੀ। ਦੇਖੋ, ਦੀਪ ਬਾਈ ਦੇ ਜਾਣ ਦੀ ਜਿਵੇਂ ਘਾਟ ਮਹਿਸੂਸ ਪੰਥ ਕਰ ਰਿਹਾ ਹੈ, ਉਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਵੀ ਘਾਟ ਮਹਿਸੂਸ ਕਰ ਰਹੇ ਨੇ ਨੌਜਵਾਨ ਅੱਜ, ਹਨਾ। ਤੇ ਆਉਣ ਵਾਲਾ ਸਮਾਂ ਪੰਥ ਦਾ, ਆਉਣ ਵਾਲਾ ਸਮਾਂ ਫੇਰ ਪੰਥ ਚੜ੍ਹਦੀ ਕਲਾ 'ਚ ਹੋਊਗਾ।
ਤੇ ਜੀ ਫਿਰ ਹੁਣ ਅੱਗੇ ਅਗਲਾ ਕੀ ਸੰਘਰਸ਼ ਨੂੰ ਤੇਜ਼ ਕੀਤਾ ਜਾਊਗਾ ਮੋਰਚਾ ਜਾਂ ਸ਼ਾਂਤਮਈ ਚੱਲੂਗਾ ਮੋਹਾਲੀ, ਜਿਹੜਾ ਮੋਹਾਲੀ ਉੱਤੇ ਲੱਗੇ ਹੋਏ ਚੰਡੀਗੜ੍ਹ ਦੀਆਂ ਬਰੂਹਾਂ?
ਮੋਰਚਾ ਰਹੂਗਾ ਸ਼ਾਂਤਮਈਓ, ਸੰਘਰਸ਼ ਤੇਜ਼ ਕੀਤਾ ਜਾਊਗਾ ਔਰ ਬੰਦੀ ਸਿੰਘ ਹਰ ਹਾਲਤ 'ਚ ਰਿਹਾ ਕਰਵਾਏ ਜਾਣਗੇ। ਉਹ ਰਿਹਾ ਇਸ ਲਈ ਕਰਵਾਉਣ ਨੂੰ ਕਹਿੰਦੇ ਐ ਕਿ ਜਿੰਨੀ ਸਜ਼ਾ ਬਣਦੀ ਆ ਉਦੋਂ ਦੁੱਗਣੀ ਤੋਂ ਵੀ ਵੱਧ ਉਹ ਕੱਟੀ ਫਿਰਦੇ ਨੇ। ਇਸ ਲਈ ਅਸੀਂ ਸੰਘਰਸ਼ ਕਰ ਰਹੇ ਹਾਂ। ਜਿੰਨਾ ਚਿਰ 14 ਸਾਲ ਸਜ਼ਾ ਨਹੀਂ ਸੀ, ਓਨਾ ਚਿਰ ਥੋੜ੍ਹਾ ਪੰਥ ਨੇ ਸੰਘਰਸ਼ ਕਰਿਆ। ਓਨਾ ਚਿਰ ਤਾਂ ਸਾਨੂੰ ਪਤਾ ਸੀ ਵੀ 14 ਸਾਲ ਬਣਦੀ ਹੈ। ਅੱਜ ਤਾਂ 30-30 ਸਾਲ ਤੋਂ ਉੱਤੇ ਹੋ ਗਏ। ਇਸ ਲਈ ਪੰਥ ਸੰਘਰਸ਼ ਕਰ ਰਿਹਾ ਔਰ ਸਾਰੇ ਬੰਦੀ ਸਿੰਘਾਂ ਲਈ ਆ ਜਿੰਨੇ ਵੀ ਜੇਲ੍ਹਾਂ 'ਚ ਬੰਦ ਕਰੇ ਨੇ।
ਕੋਈ ਗੱਲਬਾਤ ਹੋਈ ਆ ਸਰਕਾਰ ਨਾਲ, punjab ਸਰਕਾਰ ਨਾਲ ਜਾਂ ਕੇਂਦਰ ਸਰਕਾਰ ਨਾਲ? ਇਹ ਮਸਲਾ ਕਿੱਥੇ ਤੱਕ ਪਹੁੰਚਿਆ ਜਿਹੜਾ ਇਹ ਜਿਹੜੇ ਗੱਲਬਾਤ ਹੋਈ ਆ ਗਵਰਨਰ ਨਾਲ? ਤੁਸੀਂ ਪਹਿਲਾਂ ਵੀ ਕਰਕੇ ਆਏ ਸੀਗੇ ਤੇ ਹੁਣ ਵੀ ਗਏ ਹੋਵੋਗੇ ਜਦੋਂ ਮੋਰਚਾ ਲੱਗਿਆ ਵਾ ਸੀ, ਕੌਮੀ ਇਨਸਾਫ ਮੋਰਚਾ, ਤੇ ਗੱਲਬਾਤ ਕੋਈ ਤੁਰੀ ਆ ਕੋਈ ਅੱਗੇ? ਹੁਣ ਕੀ ਸਿੱਟੇ ਨਿਕਲਣਗੇ ਤੇ ਜੀ?
ਬਿਲਕੁਲ, ਉਸ ਤੋਂ ਬਾਅਦ ਜਦੋਂ ਦੀਪ ਬਾਈ ਸੀਗਾ, ਉਸ ਤੋਂ ਬਾਅਦ ਗਵਰਨਰ ਨੇ ਮਿਲਣ ਨੂੰ ਟਾਈਮ ਹੀ ਨਹੀਂ ਦਿੱਤਾ।
ਅੱਛਾ ਜੀ।
ਹੁਣ ਮੋਰਚੇ ਦੇ ਜਿਹੜੀ ਹਾਈ ਕਮਾਂਡ ਸੀਗੀ, ਉਹਨੂੰ ਇੱਕ ਦੋ ਵਾਰ ਮਿਲੇ ਮਿਲੇ ਨੇ, ਉਹ ਗੋਲੀਆਂ ਜੀਆਂ ਰੋੜ ਗਏ। ਮੈਨੂੰ ਇਸ ਗੱਲ ਬਾਰੇ ਪਤਾ ਨਹੀਂ ਕਿਉਂਕਿ ਮੈਂ ਉਹ ਕਿਸੇ ਮੀਟਿੰਗ 'ਚ ਹੈ ਨਹੀਂ ਸੀ। ਇਸ ਲਈ ਇਹ ਤਾਂ ਲੜਾਈ ਆਰ ਪਾਰ ਦੀ ਲੜਨੀ ਪੈਣੀ ਹੈ, ਸਰਕਾਰ ਦੇ ਸਾਹਮਣੇ ਖੜਨਾ ਪੈਣਾ। ਇਸ ਵਾਸਤੇ ਫੇਰ ਇਹਨਾਂ ਨੇ ਰਿਹਾ ਕਰਨੇ ਨੇ, ਨਹੀਂ ਤਾਂ ਇਹ ਇਸ ਤਰ੍ਹਾਂ ਨਹੀਂ ਬੰਦੇ ਛੱਡਦੇ ਹੈਗੇ ਤੇ ਆਪਾਂ ਨੂੰ ਅਹਿਸਾਸ ਕਰਾ ਰਹੇ ਨੇ ਕਿ ਤੁਸੀਂ ਗੁਲਾਮ ਹੋ।
ਜਿਵੇਂ ਕਿਸਾਨ ਮੋਰਚੇ ਵਿੱਚ ਹੋਇਆ ਸੀ, ਸਾਰੇ ਮੋਰਚੇ ਤੋਂ ਜਦੋਂ ਮੋਰਚਾ ਠੰਡਾ ਪੈ ਰਿਹਾ ਸੀਗਾ ਵੀ ਸੰਘਰਸ਼ ਉਹਨਾਂ ਤੇਜ਼ ਕਰਿਆ ਤਾਂ ਵੀ ਝੰਡੇ ਤੇ ਲਾਲ ਕਿਲੇ ਉੱਤੇ ਉਹਨਾਂ ਨੇ ਝੰਡਾ ਲਹਿਰਾਇਆ ਸੀ ਦੀਪ ਸਿੱਧੂ ਨੇ ਦਿੱਲੀ ਜਾ ਕੇ, ਤੇ ਟਰੈਕਟਰ ਨਾਲ ਗਏ ਸੀਗੇ ਰੋਡ ਵਾਲਾ ਹੀ ਨਾ ਰੋਡ ਦੇ ਉੱਤੇ। ਤੇ ਹੁਣ ਤੁਹਾਨੂੰ ਵੀ ਲੱਗਦਾ ਵੀ ਚੰਡੀਗੜ੍ਹ ਵਿੱਚ ਦੁਬਾਰੇ ਤੁਸੀਂ ਜਾਓਗੇ ਮੋਰਚੇ ਤੋਂ ਵੀ ਐਦਾਂ ਦਾ ਕੋਈ ਮਾਰਚ ਕੱਢੋਗੇ ਜਿਵੇਂ ਦਿੱਲੀ ਕੱਢਿਆ ਗਿਆ ਸੀਗਾ ਤੇ ਲਾਲ ਕਿਲੇ ਤੱਕ?
ਦੇਖੋ, ਜਿਹੜੀ ਮੋਰਚੇ ਵਾਲੀ ਕਮੇਟੀ ਹੈ, ਭਾਈ ਸਾਹਿਬ ਜਗਤਾਰ ਸਿੰਘ ਹਵਾਰੇ ਉਹਨਾਂ ਨੇ ਬਣਾਈ ਹੈ ਹਨਾ, ਉਹ ਜੋ ਪ੍ਰੋਗਰਾਮ ਦਊਗੀ ਉਹ ਉਹਦੇ ਤੇ ਹੀ ਅੱਗੇ ਚੱਲਿਆ ਜਾਂਦਾ, ਉਹਨਾਂ ਤੋਂ ਬਿਨਾਂ ਥੋੜ੍ਹਾ ਚੱਲ ਸਕਦੇ ਆ। ਉਸ ਵੇਲੇ ਤਾਂ ਜਿਹੜਾ ਲਾਲ ਕਿਲੇ ਤੇ ਤਾਂ ਉਹ ਤਾਂ ਇੱਕ ਇਤਿਹਾਸਕ ਟਾਈਮ ਸੀਗਾ ਔਰ ਦੀਪ ਨੇ ਉਸ ਵੇਲੇ ਵਧੀਆ ਤਰੀਕੇ ਨਾਲ ਅਗਵਾਈ ਦੇਤੀ ਨੌਜਵਾਨਾਂ ਨੂੰ ਤੇ ਲਾਲ ਕਿਲੇ ਤੇ ਝੰਡਾ ਚੜਾਤਾ। ਉਹਦੇ ਵਾਸਤੇ ਯਾਰ ਲੱਤਾਂ 'ਚ ਵੀ ਜਾਨ ਚਾਹੀਦੀ ਹੈ। ਹੁਣ ਤਾਂ ਜੇ ਤੁਸੀਂ ਸੱਚ ਪੁੱਛਦੇ ਹੋ, ਲੀਡਰਾਂ ਦੇ ਲੱਤਾਂ 'ਚ ਜਾਨ ਨਹੀਂ ਹੈਗੀ ਹਨਾ, ਆਰ ਪਾਰ ਦੀ ਲੜਾਈ ਲੜਨ ਦੀ ਲੀਡਰਾਂ ਦੇ ਲੱਤਾਂ 'ਚ ਜਾਨ ਨਹੀਂ।
ਤੇ ਹੁਣ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਮਤਲਬ ਇਹਦੇ ਬਾਰੇ, ਮੋਰਚੇ ਬਾਰੇ, ਹੁਣ ਕਿੰਨਾ ਕੁ ਲੰਬਾ ਜਾ ਸਕਦਾ ਮੋਰਚਾ ਇਹ?
ਦੇਖੋ, ਮੋਰਚੇ ਨੂੰ ਅਸੀਂ ਤਾਂ ਜੀ ਸਮਰਪਿਤ ਆ, ਜਿੰਨਾ ਮਰਜ਼ੀ ਲੰਬਾ ਹੋ ਜਵੇ ਹਨਾ। ਤੇ ਬਾਕੀ ਇਹ ਹੈ, ਭਾਈ ਰਾਜੋਆਣੇ ਨੇ, ਭਾਈ ਤਾਰੇ ਨੇ, ਭਾਈ ਭਿਓਰੇ ਉਹਨਾਂ ਨੇ ਕਹਿਤਾ ਵੀ ਅਸੀਂ ਇੰਡੀਅਨ ਸਟੇਟ ਦੀ ਲੱਤ ਥੱਲੇ 'ਚ ਹੀ ਲੰਘ ਕੇ ਰਿਹਾ ਨਹੀਂ ਹੋਣਾ। ਬਿਲਕੁਲ ਇਹ ਉਹਨਾਂ ਨੂੰ ਇਹ ਦਿਖਾਉਣ ਵਾਸਤੇ ਆ ਕਿ ਸਾਰਾ ਪੰਥ, ਸਾਰਾ punjab ਤੁਹਾਡੇ ਨਾਲ ਆ।
ਹੁਣ ਵੋਟਾਂ ਵੀ ਆ ਰਹੀਆਂ 2024 ਦੀਆਂ, ਐਮਪੀ ਦੀਆਂ ਵੋਟਾਂ, ਮਤਲਬ ਲੋਕ ਸਭਾ ਦੀਆਂ ਵੋਟਾਂ ਆ ਰਹੀਆਂ, ਉਸ ਤੋਂ ਪਹਿਲਾਂ ਵੀ ਕੋਈ ਪਲੈਨਿੰਗ ਹੈ ਵੀ ਕੁਝ ਕਰਨ ਦੀ, ਇਹ ਵੀ ਸਰਕਾਰ ਤੱਕ ਜਿਹੜੀ ਗੱਲ ਪਹੁੰਚੇ ਆਪਣੀ ਹੁਣ ਵੋਟਾਂ ਵੀ?
ਨਹੀਂ, ਵੋਟਾਂ ਨਾਲ ਯਾਰ ਸੰਘਰਸ਼ਾਂ ਦਾ ਕੋਈ ਸੰਬੰਧ ਨਹੀਂ ਹੁੰਦਾ। ਵੋਟਾਂ ਨਾਲ ਥੋੜ੍ਹਾ ਸਾਡਾ, ਇਹ ਤਾਂ ਅਕਾਲੀ ਕਰ ਸਕਦੇ ਨੇ ਇਹ ਜੀ 420, ਪੰਥ ਥੋੜ੍ਹਾ ਕਰ ਸਕਦਾ। ਸਾਡਾ ਵੋਟਾਂ ਨਾਲ ਨਹੀਂ ਕੋਈ ਸੰਬੰਧ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਓਕੇ।